ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਅੱਜ ਇੱਕ ਨਵੀਂ ਚੀਜ਼ ਲੈ ਕੇ ਆਈ ਹਾਂ। ਮੈਨੂੰ ਨਹੀਂ ਪਤਾ ਕਿ ਤੁਹਾਨੂੰ ਪਤਾ ਹੋਊਗਾ ਇਸ ਬਾਰੇ, ਠੀਕ ਹੈ ਜੀ, ਅਤੇ ਪਰ ਮੈਂ ਸ਼ੋਰ ਹਾਂ ਕਿ ਮੈਂ ਅੱਜ ਤੱਕ ਕਿਸੇ ਵੀਡੀਓ 'ਚ ਨਹੀਂ ਦੇਖਿਆ ਹੈਗਾ ਵੀ ਇੱਦਾਂ ਕੋਈ ਦੱਸਦਾ। ਹੋ ਸਕਦਾ ਪਤਾ ਹੋਵੇ, ਪਰ ਚਲੋ ਇਹ ਮੇਰਾ ਐਕਸਪੀਰੀਅੰਸ ਆਪਣਾ, ਮੈਂ ਕਿਤੇ ਨਹੀਂ ਦੇਖਿਆ ਹੈਗਾ, ਮੈਂ ਆਪਣਾ ਐਕਸਪੀਰੀਅੰਸ ਕਰਕੇ ਦੇਖਿਆ ਹੈ ਨਾ। ਹੁਣ ਤੁਸੀਂ ਸੋਚ ਰਹੇ ਹੋਗੇ ਇਹ ਕੀ ਚੀਜ਼ ਆ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹ ਹੈਗਾ ਪਨੀਰ। ਮੇਰਾ ਦੁੱਧ ਫਟ ਗਿਆ ਸੀਗਾ ਰਾਤ, ਅਤੇ ਇਹ ਹੈਗਾ ਪਨੀਰ। ਇਹ ਹਜੇ ਇੱਦਾਂ ਹੀ ਪਿਆ, ਮੈਂ ਕੱਢਿਆ ਨਹੀਂ ਹੈਗਾ। ਅਤੇ ਇਹਦੇ ਵਿੱਚੋਂ ਮੈਂ ਦੇਸੀ ਘਿਓ ਵੀ ਕੱਢੂੰਗੀ ਹੁਣੇ ਇਸੀ ਟਾਈਮ, ਔਰ ਇਹਦੇ ਵਿੱਚੋਂ ਮੈਂ ਇੱਕ ਪਨੀਰ ਦੀ ਮਤਲਬ ਤਰੀ ਵਾਲੀ ਸਬਜ਼ੀ ਵੀ ਬਣ ਜੂਗੀ, ਸੁੱਕੀ ਸਬਜ਼ੀ ਵੀ ਬਣ ਜੂਗੀ, ਔਰ ਇਹਦੇ ਨਾਲ ਆਟਾ, ਪਾਣੀ ਨਾਲ ਆਪਾਂ ਆਟਾ ਗੁੰਨ ਕੇ ਵੀ ਹੈ ਨਾ ਬਹੁਤ ਵਧੀਆ ਪਰੌਂਠੇ ਟੇਸਟੀ ਬਣਾ ਸਕਦੇ। ਮਤਲਬ ਇਹ ਜਿਹੜਾ ਸਾਰਾ ਮਟੀਰੀਅਲ ਆ ਨਾ, ਇਹ ਇੰਨੇ ਕੰਮ ਹੋ ਸਕਦੇ ਨੇ ਤੋਂ ਬਹੁਤ ਜ਼ਿਆਦਾ, ਠੀਕ ਹੈ ਜੀ। ਬਹੁਤ ਟੇਸਟੀ ਟੇਸਟੀ ਚੀਜ਼ਾਂ ਬਣ ਸਕਦੀਆਂ ਨੇ। ਇਸ ਕਰਕੇ ਬਾਕੀ ਦਾ ਤੁਹਾਨੂੰ ਪਤਾ ਹੋਊਗਾ, ਪਰ ਤੁਹਾਨੂੰ ਇਹ ਚੀਜ਼ ਨਹੀਂ ਪਤਾ ਹੈਗਾ ਕਿ ਇਹਦੇ ਵਿੱਚੋਂ ਦੇਸੀ ਘਿਓ ਕਿਵੇਂ ਕੱਢਾਂਗੇ ਆਪਾਂ, ਠੀਕ ਹੈ ਜੀ। ਮੈਂ ਇਹ ਦੱਸਦੀ ਤੁਹਾਨੂੰ। ਮੈਂ ਪਤਾ ਕੀ ਕਰਦੀ ਹੁੰਦੀ ਹਾਂ, ਮੈਂ ਨਾ ਇੱਕ ਵਾਰ ਕੀ ਕੀਤਾ, ਆਪਾਂ ਬਸ ਇਹ ਪਾਣੀ ਪੁਣ ਲਾਂਗੇ, ਠੀਕ ਹੈ ਜੀ, ਛਾਣਨੀ ਰਾਹੀਂ ਸਾਰਾ ਪੁਣ ਲਾਂਗੇ ਆਪਾਂ। ਮੇਰੀ ਪੌਣੀ ਹੈਗੀ ਟੁੱਟੀ ਹੋਈ, ਇਸ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆ, ਇਗਨੋਰ ਕਰਿਓ, ਕੋਈ ਗੱਲ ਨਹੀਂ, ਆਪਾਂ ਕੰਮ ਕਰ ਹੀ ਲੈਣਾ ਇਹਦੇ ਨਾਲ, ਟੁੱਟੀ ਹੋਈ ਨਾਲ ਹੀ। ਐਨੀਵੇਜ਼, ਇਹ ਤਾਂ ਹੋ ਗਿਆ ਆਪਣਾ ਹੈ ਨਾ। ਇੱਦਾਂ ਮੈਂ ਪਨੀਰ ਇਹ 'ਚੋਂ ਕੱਢ ਲਿਆ। ਹੁਣ ਜਿਹੜਾ ਪਾਣੀ ਬਚ ਗਿਆ, ਅਕਸਰ ਜਿਹੜੇ ਪਿੰਡਾਂ ਦੇ ਲੋਕ ਹੁੰਦੇ ਉਹਨਾਂ ਨੂੰ ਪਨੀਰ ਕੱਢਦੇ ਆ ਅਤੇ ਪਾਣੀ, ਮੈਨੂੰ ਨਹੀਂ ਪਤਾ ਬੀਬੀਆਂ ਭੈਣਾਂ ਮੇਰੀਆਂ ਕੀ ਕਰਦੀਆਂ ਨੇ ਹੈ ਨਾ, ਪਰ ਉਹ ਪਾਣੀ ਤੁਸੀਂ ਇੱਦਾਂ ਕੱਢ ਲਿਆ ਕਰੋ ਪਨੀਰ ਦੇ ਵਿੱਚੋਂ ਸਾਈਡ 'ਤੇ। ਹੁਣ ਇਹਦੇ ਉੱਪਰ ਮਤਲਬ ਇਹ ਤਾਂ ਸਾਡੇ ਹੈ ਨਾ ਸ਼ਹਿਰਾਂ ਦਾ ਦੁੱਧ ਤੁਹਾਨੂੰ ਪਤਾ ਕਿੰਨਾ ਪਤਲਾ ਹੁੰਦਾ, ਬੇਕਾਰ ਜਿਹਾ ਹੁੰਦਾ, ਪਰ ਸਮ ਟਾਈਮ ਨਾ ਕਦੇ ਕਦੇ ਇੰਨਾ ਵਧੀਆ ਹੁੰਦਾ ਦੁੱਧ ਕਿ ਉਹਦੇ ਵਿੱਚ ਮੈਨੂੰ ਬਹੁਤ ਘਿਓ ਨਿਕਲ ਆਉਂਦਾ। ਮੈਂ ਦੋ ਤਿੰਨ ਵਾਰ ਉਹ 'ਚ ਰੋਟੀਆਂ ਚੋਪੜ ਲੈਂਦੀ ਹਾਂ। ਇਹਦੇ ਉੱਪਰ ਨਾ ਇੱਕ ਮੋਟੀ ਜਿਹੀ ਤੁਸੀਂ ਦੇਖ ਮਤਲਬ ਪਤਾ ਨਹੀਂ, ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਲੈ ਜਿਹੀ ਬਣ, ਚਿੱਟੀ ਜਿਹੀ ਇੱਕ ਪਰਤ ਬਣ ਜਾਂਦੀ ਚਿੱਟੀ ਦੇਸੀ ਘਿਓ ਦੀ। ਇਕੱਲਾ ਦੇਸੀ ਘਿਓ ਉੱਪਰ ਸਾਰਾ ਨਿਕਲ ਆਉਂਦਾ ਇਹਦੇ ਵਿੱਚੋਂ। ਇਹ ਪਾਣੀ ਵਿੱਚ ਦੇਸੀ ਘਿਓ ਹੁੰਦਾ ਅਤੇ ਇਹ ਬਹੁਤ ਪਤਲਾ, ਇਹਦੇ ਵਿੱਚ ਤਾਂ ਨਹੀਂ ਹੈਗਾ, ਪਰ ਜਦੋਂ ਤੁਸੀਂ ਇੱਦਾਂ ਪਨੀਰ ਕੱਢੋਗੇ ਨਾ ਤਾਂ ਆਪਣਾ ਕੀ ਕਹਿੰਦੇ ਆ, ਜਿਹੜਾ ਤੁਸੀਂ ਪਾਣੀ ਕੱਢੋ ਕਿਸੇ ਭਾਂਡੇ 'ਚ ਪਾਉਣ ਲਿਓ ਅਤੇ ਉਹ ਉਹਨੂੰ ਤੁਸੀਂ ਦੁੱਧ ਨੂੰ ਰੱਖ ਦਿਓ ਐਵੇਂ ਢੱਕ ਕੇ, ਦੂਸਰੇ ਦਿਨ ਦੇਖਿਓ ਤਾਂ ਉੱਪਰ ਇਹਦੇ ਪਰਤ ਬਣੀ ਹੋਊਗੀ ਚਿੱਟੀ ਜਿਹੀ। ਔਰ ਸਰਦੀਆਂ ਵਿੱਚ ਤਾਂ ਉਹ ਹੋਰ ਵੀ ਐਨ ਜੰਮ ਜਾਂਦੀ ਆ ਉੱਪਰ, ਜਿਵੇਂ ਟਿੱਕੀ ਜਿਹੀ ਬਣ ਆਉਂਦੀ ਆ ਹੈ ਨਾ, ਦੇਸੀ ਘਿਓ ਦੀ ਨਿਕਲ ਆਉਂਦੀ ਆ। ਉਹਦੇ ਨਾਲ ਰੋਟੀਆਂ ਚੋਪੜੋ, ਬਹੁਤ ਟੇਸਟੀ ਲੱਗਦੇ ਆ। ਭਾਵੇਂ ਤੁਸੀਂ ਉਹ ਸ਼ੱਕਰ 'ਚ ਪਾ ਕੇ ਖਾ ਲਓ, ਭਾਵੇਂ ਉਹ ਬੂਰੇ 'ਚ ਪਾ ਕੇ ਖਾ ਲਓ, ਭਾਵੇਂ ਉਹ ਤੁਸੀਂ ਕਿਸੇ ਸਬਜ਼ੀ 'ਚ ਪਾ ਕੇ ਖਾ ਲਓ, ਉਹ ਬਹੁਤ ਉੱਪਰੋਂ ਉੱਪਰੋਂ ਉਤਾਰ ਕੇ ਕੌਲੀ ਭਰ ਜਾਂਦੀ ਆ ਉਹਦੇ ਨਾਲ। ਮੈਂ ਬਹੁਤ ਵਾਰੀ ਕੀਤਾ ਇੱਕਣ, ਅਤੇ ਇਹ ਚੀਜ਼ ਮੈਨੂੰ ਨਹੀਂ ਪਤਾ ਤੁਹਾਨੂੰ ਪਤਾ ਕਿ ਨਹੀਂ, ਪਰ ਮੈਂ ਚਲੋ ਦੱਸਦੀ ਹਾਂ ਤੁਹਾਨੂੰ।
ਅਤੇ ਮੈਂ ਇਹਦਾ ਇੱਕ ਹੋਰ ਕੀ ਕਰਦੀ ਹੁੰਦੀ ਹਾਂ ਕਿ ਮਤਲਬ ਜਿਹੜਾ ਪਾਣੀ ਆ ਨਾ, ਜਦੋਂ ਆਪਾਂ ਪਨੀਰ ਵਾਲੀ ਤਰੀ ਵਾਲਾ ਪਨੀਰ ਬਣਾਉਂਦੇ ਹਾਂ ਆਲੂ ਪਾ ਕੇ, ਪਿਆਜ਼ ਪਾ ਕੇ, ਤਾਂ ਇੱਕ ਮਿੰਟ, ਟ੍ਰੇਨ ਆ ਗਈ। ਅਤੇ ਉਹ ਮੈਂ ਕੀ ਕਰਦੀ ਹੁੰਦੀ ਹਾਂ, ਮੈਂ ਪਾਣੀ ਮਤਲਬ ਬਾਹਰੋਂ ਯੂਜ਼ ਨਹੀਂ ਲੈਂਦੀ, ਮੈਂ ਆਹੀ ਪਾਣੀ ਯੂਜ਼ ਕਰਦੀ ਹੁੰਦੀ ਹਾਂ ਉਹ ਤਰੀ ਦੇ ਵਿੱਚ। ਉਹਦੇ ਨਾਲ ਵੀ ਬਹੁਤ ਸਵਾਦ ਟੇਸਟੀ ਸਬਜ਼ੀ ਬਣਦੀ ਆ। ਅਤੇ ਤੁਸੀਂ ਵੀ ਆਹੀ ਪਾਣੀ ਯੂਜ਼ ਕਰ ਲਿਆ ਕਰੋ। ਪਰ ਹਾਂ, ਜੇ ਤੁਸੀਂ ਤਾਜ਼ੇ ਦੁੱਧ ਦਾ ਦਹੀਂ ਕੱਢਿਆ ਤਾਂ ਯੂਜ਼ ਕਰਿਓ, ਜੇ ਤੁਹਾਡਾ ਪਹਿਲਾਂ ਦਾ ਕਾਫੀ ਟਾਈਮ ਦਾ ਪਿਆ ਨਾ, ਫਿਰ ਨਾ ਕਰਿਓ। ਹੁੰਦਾ ਤਾਂ ਫਿਰ ਵੀ ਕੁਛ ਨਹੀਂ ਹੈਗਾ, ਸਵਾਦ ਤਾਂ ਫਿਰ ਵੀ ਬਣ ਜਾਂਦੀ ਆ। ਮੈਂ ਤਾਂ ਮੈਂ ਵੀ ਬਣਾ ਮੈਂ ਬਣਾਈ ਆ, ਪਰ ਇੱਦਾਂ ਬਹੁਤ ਸਵਾਦ ਬਣਦੀ ਆ ਜੇ ਤੁਸੀਂ ਆਹੀ ਪਾਣੀ ਉਹੀ ਤਰੀ ਵਾਲੇ ਪਨੀਰ ਦੇ ਵਿੱਚ ਯੂਜ਼ ਕਰ ਲਓ, ਦੂਜਾ ਪਾਣੀ ਨਾ ਕਰੋ। ਇਹੀ ਇਹੀ ਬਹੁਤ ਹੁੰਦਾ, ਇਹਨੂੰ ਸੁ ਸੁੱਟਿਆ ਨਾ ਕਰੋ, ਹੈ ਨਾ। ਅਤੇ ਮੈਂ ਇਹ ਚੀਜ਼ ਤੁਹਾਨੂੰ ਦੱਸਣਾ ਚਾਹੁੰਦੀ ਸੀਗੀ ਕਿ ਮੈਂ ਇਹ ਚੀਜ਼ ਤੋਂ, ਅੱਛਾ, ਤੁਸੀਂ ਜਿਹੜਾ ਪਾਣੀ ਹੁੰਦਾ ਇਹ, ਹੈ ਨਾ, ਇਹਦੇ ਨਾਲ ਆਟਾ ਗੁੰਨ ਲਓ, ਥੋੜ੍ਹੀ ਜਮੈਣ ਪਾ ਕੇ, ਨਮਕ ਪਾ ਕੇ, ਵਿੱਚ ਪਿਆਜ਼ ਪਾ ਕੇ, ਇਹਦੇ ਨਾਲ ਦੇਖੋ ਪਰੌਂਠੇ ਕਿੰਨੇ ਸਵਾਦ ਔਰ ਟੇਸਟੀ ਬਣਦੇ ਨੇ। ਅਲੱਗ ਹੀ ਟੇਸਟ ਹੁੰਦਾ ਇਹ ਚੀਜ਼ ਦਾ। ਅਤੇ ਇਹ ਪਾਣੀ ਮਤਲਬ ਇੰਨੇ ਕੰਮ ਆਉਂਦਾ ਬਹੁਤ ਜ਼ਿਆਦਾ। ਅਤੇ ਜੇ ਪੂਰੀਆਂ ਬਣਾਉਣੀਆਂ ਨੇ, ਪੂਰੀਆਂ ਵਿੱਚ ਇਹ ਚੀਜ਼ ਆਪਾਂ ਆਹ ਵਾਲਾ ਪਾਣੀ ਨਾਲ ਗੁੰਨੋਗੇ ਤੁਸੀਂ ਆਟਾ, ਬਹੁਤ ਸਵਾਦ ਬਣਦਾ। ਵੈਸੇ ਤੁਸੀਂ ਉਂਝ ਵੀ ਕੋਈ ਆਟਾ ਗੁੰਨਣਾ, ਇਸ ਪਾਣੀ ਨਾਲ ਗੁੰਨ ਲਓ, ਪਰ ਉਸੇ ਟਾਈਮ ਰੋਟੀ ਬਣਾ ਲਿਓ, ਕਿਉਂਕਿ ਫਿਰ ਖੱਟਾ ਨਾ ਹੋ ਜਾਵੇ, ਹੈ ਨਾ, ਉਹਦੇ ਵਿੱਚ ਬਹੁਤ ਟੇਸਟੀ ਬਣਦੀ ਆ ਰੋਟੀ। ਅਤੇ ਇਹ ਤਾਂ ਹੋ ਗਏ ਮੈਂ ਜਿਹੜੇ ਜਿਹੜੇ ਪਨੀਰ ਦੇ ਪਾਣੀ ਤੋਂ ਕੰਮ ਲੈਂਦੀ ਹਾਂ। ਇਹਦੇ ਉੱਪਰੋਂ ਆਪਾਂ ਦੇ ਆਹ ਦੇਖੋ, ਹੌਲੀ ਹੌਲੀ ਚਿੱਟੀ ਆਉਣੀ ਸ਼ੁਰੂ ਹੋ ਗਈ ਨਾ ਮੇਰੇ ਵੀਡੀਓ ਵਿੱਚ ਕਰਦੇ ਕਰਦੇ। ਇੱਦਾਂ ਹੀ ਹੌਲੀ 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 ਇਹਨੇ ਸਵੇਰ ਤੱਕ ਪੂਰੀ ਲੈ ਜਿਹੀ ਬਣ ਜਾਣੀ ਆ ਔਰ ਉੱਪਰ ਦੇਸੀ ਘਿਓ ਨਿਕਲ ਆਉਣਾ। ਜਿਹੜਾ ਗਾੜ੍ਹਾ ਦੁੱਧ ਹੁੰਦਾ ਉਹਦੇ ਵਿੱਚ ਤਾਂ ਨਿਕਲ ਆਉਂਦਾ, ਇਹ ਤਾਂ ਬਹੁਤ ਪਤਲਾ ਸੀਗਾ। ਅਤੇ ਜਿੱਦਣ ਮੇਰੇ ਕੋਲ ਮਤਲਬ ਉਸ ਤਰ੍ਹਾਂ ਦੀ ਬਣੀ ਨਾ, ਤੁਹਾਨੂੰ ਮੈਂ ਸਪੈਸ਼ਲ ਦਿਖਾਊਂਗੀ। ਠੀਕ ਹੈ ਜੀ, ਇਹ ਵੀਡੀਓ ਸੀ ਅੱਜ ਮੇਰੀ ਪਨੀਰ ਦੇ ਉੱਪਰ। ਅਤੇ ਹੁਣ ਆਪਾਂ ਬਣਾ ਰਹੇ ਹਾਂ ਆਪਣਾ ਪਨੀਰ। ਮੈਨੇ ਪਿਆਜ਼ ਰੱਖ ਤੇ, ਦੇਖੋ ਮੈਂ ਬਾਹਰ ਚੁੱਲ੍ਹਾ ਰੱਖਿਆ, ਬਹੁਤ ਗਰਮੀ ਆ ਅੰਦਰ ਤਾਂ, ਹੈ ਨਾ। ਅਤੇ ਆਪਾਂ ਹੁਣ ਇਹਦੇ ਵਿੱਚ ਪਨੀਰ ਪਾ ਦਾਂਗੇ ਬਸ। ਅਤੇ ਮੈਂ ਇਹਦੇ ਵਿੱਚ ਉਹੀ ਪਾਣੀ ਯੂਜ਼ ਕਰੂੰਗੀ ਤਰੀ ਵਾਲਾ। ਇਹ ਦੇਖੋ, ਅਤੇ ਇਸ ਪਾਣੀ ਨੂੰ ਸੁੱਟਿਆ ਨਾ ਕਰੋ, ਬਸ ਇਹਨੂੰ ਯੂਜ਼ ਕਰ ਲਿਆ ਕਰੋ, ਹੈ ਨਾ। ਚਲੋ ਜੀ, ਬਸ ਮੈਂ ਤੁਹਾਨੂੰ ਇਹੀ ਜਾਣਕਾਰੀ ਦੇਣੀ ਸੀਗੀ। ਜੇ ਵੀਡੀਓ ਵਧੀਆ ਲੱਗੀ, ਮੇਰੀ ਜਾਣਕਾਰੀ ਵਧੀਆ ਲੱਗੀ, ਕੁਛ ਨਵਾਂ ਲੱਗਿਆ ਤੁਹਾਨੂੰ, ਤਾਂ ਕਮੈਂਟ ਜ਼ਰੂਰ ਕਰਿਓ ਅਤੇ ਲਾਈਕ ਸ਼ੇਅਰ ਜ਼ਰੂਰ ਕਰ ਲਿਓ ਅਤੇ ਸਬਸਕ੍ਰਾਈਬ ਵੀ ਕਰ ਲਿਓ। ਕੁਛ ਨਹੀਂ ਹੁੰਦਾ, ਕਰਕੇ ਦੇਖੋ, ਕੁਛ ਨਹੀਂ ਹੋਣ ਲੱਗਿਆ। ਪਲੀਜ਼, ਤੁਹਾਡੇ ਇੱਕ ਸਬਸਕ੍ਰਾਈਬ ਨਾਲ ਕੁਛ ਨਹੀਂ ਹੋਣ ਲੱਗਿਆ ਸਾਡੇ। ਅਤੇ ਚਲੋ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।